ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube ਦੇ ਚੈਨਲ sran family ਤੇ। ਕਿਵੇਂ ਹੋ? ਠੀਕ ਹੋ ਸਾਰੇ ਜਾਣੇ? ਤੰਦਰੁਸਤ ਹੋ ਭਾਈ ਸਾਰੇ ਜਾਣੇ? ਚੜ੍ਹਦੀ ਕਲਾ ਚੋਂ? ਆਪਾਂ ਵੀ ਵਧੀਆ ਜੀ। ਮਾਰਨਿੰਗ ਹੋ ਗਈ ਜੀ, ਮਾਰਨਿੰਗ ਵੀਹ ਤਰੀਕ ਹੋ ਗਈ ਅੱਜ। ਵੀਹ ਹੋ ਗਈ, ਵੀਹ ਹੋ ਗਈ ਅੱਜ, ਹੋ ਗਈ ਵੀਹ ਤਰੀਕ ਤੇ ਸਵੇਰ ਦਾ ਟਾਈਮ ਆ। ਉੱਤਮ ਨੂੰ ਆਪਾਂ ਹੁਣੀ ਤੋਰਿਆ ਸਕੂਲ ਹਲੇ। ਉਹ ਲਸਣ ਦੀ ਗੰਢੀ ਕਿੱਥੇ ਫਿਰਦੀ ਆ? ਲਸਣ ਦੀ ਗੰਢੀ ਉਹ ਪਈ ਆ। ਹਾਂ, ਤੂੰ ਸਿੱਲਾ ਦੇਖੀ ਨੀ?
ਮੈਂ ਦੇਖੀ, ਮੈਂ ਹਨੇਰਾ ਸੀਗਾ ਭਾਈ, ਡੋਲੀਆਂ ਸੀ।
ਪਸ਼ੂ ਨਮਾਈ ਜਾਂਦਾ ਅੰਕਲ, ਨਮਾ ਕੇ ਤੇ ਹਾਂ ਖੜ ਜਾ।
ਲਾਉਣਗੇ
ਮੱਝ ਦਾ ਹਜੇ ਲੇਟ ਆਊ, ਚਾਹ ਪੀ ਲਈਏ ਪਹਿਲਾਂ। ਕਿ ਆ ਗਏ?
ਨਾ, ਆ ਦੇ ਖੜੇ ਪੂਰੀ ਇੱਥੇ ਆ ਕੈਂਟਰ ਪਤਾ ਤਾਂ ਉਰੇ ਲਾਉਣਗੇ, ਉਹਦੇ ਉਰੋਂ ਚੜਾਈ ਸੀ, ਪਤਾ ਨੀ ਉਰੇ ਲਾਉਣਗੇ, ਪਤਾ ਨੀ ਕਿੱਥੇ ਲਾਉਣਗੇ।
ਕਿੱਥੇ ਖੜੇ? ਇੱਥੇ ਕਿਵੇਂ ਲਾਉਣਗੇ? ਆ ਗਾ ਉਹ ਆ ਭਾਈ, ਉਹ ਕੌਣ ਆ ਇਹ?
ਹਾਂ, ਸਤਗੁਰ।
ਇਹ ਸਤਿਗੁਰ ਆ।
ਹੋਰ
ਹਾਏ ਐਸਾ। ਲਓ ਜੀ, ਫਾਈਨਲੀ ਆਪਣੀ ਮੱਝ ਆ ਗਈ ਅੱਜ, ਨਵੀਂ ਮੱਝ ਲਿਆਂਦੀ ਆਪਾਂ। ਟਣੇ ਉਹਦੇ ਉੱਤੋਂ ਦੀ ਹੈਂ ਆ ਪੱਤੇ ਛੱਡ ਦਾਂਗੇ, ਫੁੱਲ ਤਾਂ ਆਪਣੇ ਹੈ ਨੀ।
ਨਾ ਸੁੱਟ।
ਇਹ ਤੋਂ ਕਿਹੜਾ ਟਰੈਕਟਰ ਲੱਗੂਗਾ, ਇਹਦਾ ਦੋ ਘੰਟੇ ਲਾ ਦੂ।
ਹੋਰ ਇਹ ਆਪ ਲਾ ਦੇ ਬਸ।
ਲਓ ਜੀ, ਉਹ ਟੈਂਪੇ 'ਚ ਆਪਣੀ ਹੈਗੀ ਆ ਮੱਝ, ਲੱਦ ਲਦਾ ਕੇ ਲਿਆਂਦੀ।
ਉਰੇ ਕਿਵੇਂ ਲੱਗੂਗੀ?
ਅੱਗੇ ਤਾਂ ਉੱਥੇ ਲਾਉਂਦੇ ਹੁੰਦੇ ਨੇ ਆਪਣੇ ਉਧਰਲੇ ਬਾਗਲ ਚ ਰੂੜੀ ਮਿ-
ਉਹਦੇ ਉਰੋਂ ਚੜਾ ਲਈ ਸੀ ਉਹਨਾਂ ਨੇ ਕੈਂਟਰ ਵਾਲੇ।
ਹੋਰ ਉਹਨਾਂ। ਲਓ ਜੀ, ਮੱਝ ਲਾਉਣ ਦੀ ਜੱਦੋ ਜਹਿਦ ਚ ਲੱਗੇ ਹੋਏ ਸਾਰੇ ਮੈਂਬਰ ਤੇ ਧਰਮਿੰਦਰ ਨੇ ਤਾਂ ਚਾਹ ਪੀਣੀ ਆ ਹਜੇ। ਹੁਣ ਦੇਖਦੇ ਆ ਵੀ ਮੱਝ ਕਿੱਥੇ ਲਾਵਾਂਗੇ, ਲਾਉਣਗੇ।
ਇੱਥੇ ਲਾ ਲਓ, ਉੱਥੇ ਸੱਟ ਨਾ ਲਗਾ। ਅਸੀਂ ਉੱਥੇ ਲਾ ਕੇ ਲਿਆਉਣੇ ਨੇ ਪਹਿਲਾਂ ਸਟੱਡੀ ਹੋਈ।
ਆਪਣੇ ਉਹ ਚੰਗਾ ਭਲਾ ਥਾਂ ਬਾਗਲ ਚ ਉੱਥੇ ਲਾਲ
ਹੋਰ ਲੈ ਜੂ।
ਹੈਗੀ ਆ।
ਉੱਥੇ ਮਿੱਟੀ ਹੈਗੀ ਆ, ਉੱਥੇ ਗਾਂ ਉੱਥੇ ਹੀ ਲਾਈ ਸੀ।
ਕਹਿੰਦਾ ਜਗ੍ਹਾ ਹੈਗੀ ਹੈ।
ਉਹ ਉੱਥੇ ਗਈ ਜਾਂਦਾ ਲਾਉਣ ਨੂੰ ਯਾਰ।
ਦਾ ਉਹ ਉੱਥੇ ਕੰਮ ਉਹ ਕਰੀ ਜਾਂਦਾ।
ਕਿੱਥੇ?
ਉਹਨੂੰ ਜਦੋਂ ਇੱਥੇ ਗਏ ਨਾ, ਉਹ ਤੂਰੇ ਲਿਆ ਖਾ ਯਾਰ।
ਕਿੱਥੇ ਕਹਿੰਦਾ?
ਉਹ ਕਿਸੇ ਦੇ ਨਾਲ ਕਾਹਨੂੰ ਲਾਉਣੀ ਯਾਰ, ਕੱਦੂ ਕਿਉਂ ਲਾਦਾ ਕੱਦੂ ਮੇਰਾ ਪਰੇ।
ਚਲ ਐ ਲਾਉਣ ਨੂੰ ਤਾਂ ਕੀ ਕਹਿੰਦੇ ਆ।
ਲਾਉਣ ਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ।
ਉਹਦਾ ਕਿਹੜਾ ਹੁਣ ਲਾ ਲੂ ਲਾ ਮਰਜ਼ੀ ਲਾਉਣੀ ਹੈ।
ਹਾਂ,
ਉਹ ਲਾ ਲਾ ਉਰੇ।
ਬਾਗਲ ਚ ਲਾ ਲੈਂਦੇ ਉਧਰ, ਗਾਂ ਵੀ ਉੱਥੇ ਹੀ ਲਾਹੀ ਸੀ।
ਉਹ ਕਹਿਣਗੇ ਲੋਕ।
ਆਇਓ ਮੈਂ ਸੋਏ, ਆਇਓ ਮੈਂ ਸੋਏ।
ਮੈਂ ਸੋਏ
ਤਾਂ ਕੇ ਲੈ ਆ।
ਦੁੱਧ ਤਾਂ ਫਿਰ ਦਿੰਦੇ ਹੁੰਦੇ ਨੇ ਨਾਲ, ਪਰ ਭਾਈ ਬਿਮਾਰੀਆਂ ਦਾ ਨਹੀਂ ਪਤਾ ਹੈਗਾ।
ਹਾਂ।
ਲਓ ਜੀ, ਫਾਈਨਲੀ ਆਪਾਂ ਬੈਠ ਗਏ ਆ ਇੱਥੇ।
ਤਾਂ ਤਾਂ ਨੀ ਕੱਢੀ ਇਹਨਾਂ ਨੇ
ਹੁਣ ਦੇਖਦੇ ਆਂ ਵੀ ਕਿੱਥੇ ਲਾਉਣਗੇ ਆਪਣੀ ਮੱਝ।
ਹੈ।
ਧਾਰ ਤੋਂ ਕੱਢ ਲਈ ਹੋਣੀ, ਇੰਨਾ ਟਾਈਮ ਹੋਇਆ ਪਿਆਗਾ।
ਹਾਂ, ਫਿਰ ਦੁੱਧ ਲਿਆਇਆ ਨਾਲ ਥੋੜਾ ਬਹੁਤਾ।
ਦੁੱਧ ਤਾਂ ਫਿਰ ਲਿਆਉਂਦੇ ਹੀ ਹੁੰਦੇ ਨੇ।
ਖਾਲੀ ਥਾਂ ਤਾਂ ਦੇ।
ਕਿੱਥੇ ਊਂ ਰੌਲਾ ਵਾਲਾ।
ਲਾ ਵੀ ਲਈ ਲੈ।
ਚੱਲ ਆ ਪੱਤੇ ਸਿੱਟ ਦੇ ਉੱਤੇ।
ਚੰਗਾ।
ਲੈ ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਜੀ, ਵਾਧਾ ਕਰੇ ਵਾਹਿਗੁਰੂ।
ਤੇ ਹੋਇਆ ਟੋਪੀ ਲਈ ਹੋਈ ਹੈ ਇਹਦੀ।
ਉਹ ਕਿਵੇਂ ਸਾਲਾ ਮਾਰਦਾ ਹੁੰਦਾ ਕੱਟਾ ਏ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸ। ਉਹ ਲਿਆ ਬਾਈ ਗੁੜ,
ਪਾਣੀ ਤੇ ਆ ਗਈ।
ਗੁੜ ਦੀ ਰੋੜੀ ਦੇ ਮਿੱਠਾ।
ਕੀ ਲੈਣਾ? ਪਤਾ।
ਚੱਲ
ਉਹ ਚੋਰ ਹੋਈ ਮੈਂ ਬੱਚਾ ਛੱਡ ਗਿਆ, ਉਹੀ ਕਰਤਾ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ।
ਕੋਈ ਚੋਰ।
ਬੰਨਿਆ ਨਹੀਂ ਹੈਗਾ ਬੱਚਾ, ਉਹੀ ਕਰਤਾ ਜੀ।
ਤੇ ਢਾਲੋ ਤੇਲ ਬਾਈ।
ਖਾਂਦੀ ਨਹੀਂ।
ਖਾਊਗੀ
ਇਹਦੇ ਪਸੰਦ ਨਹੀਂ ਆਇਆ ਹੈਗਾ।
ਮੈਂ ਕਹਿੰਦਾ ਸਿਆਉਣਾ ਚ ਹੁਣ ਆਉਂਦਾ ਨੇ ਭਾਈ।
ਚਾਂਦੀ।
ਸਿਆਣਾ ਤਾਂ ਉਹ ਕਰ ਰੱਖਿਆ ਵਾ, ਸਾਂਭ ਰੱਖਿਆ ਵਾ।
ਪਹਿਲਾਂ ਹੁਣ ਕੀ ਪਤਾ ਪੁਰਾਣੇ ਬੰਦੇ ਕਹਿੰਦੇ ਹੁੰਦੇ ਨੇ।
ਚਾਂਦੀ ਹੁੰਦੀ ਅੰਕਲ।
ਇਹ ਤਾਂ ਖਾਂਦੀ ਨਹੀਂ।
ਮੂਰੇ ਸਿੱਟਦੇ ਬਸ।
ਬਾਲਟੀ ਲਿਆ ਭਾਈ ਚੱਕ ਕੇ ਤਾਂ ਪਾਸੀ
ਇਹਨੇ ਭਰਾ ਮੁੱਕਿਆ ਨਾ ਕੁੱਤਿਆਂ ਨੂੰ ਭੈਣ ਦੀ ਚੀਜ਼ ਦਾ ਵੀ ਪੈਰਾਂ ਆਈਆਂ ਜਾਂਦੀਆਂ।
ਲਓ ਜੀ ਆਪਣੀ ਮੱਝ ਨਵੀਂ।
ਪੈਰਾਂ ਦੀ ਪਾਣੀ ਦਾ।
ਹੋ ਗਈ।
ਦਸ ਮਿੰਟ ਠਹਿਰ ਕੇ ਛੱਡਣਾ ਸੀ ਬੱਚਾ। ਚਲ ਐਂ ਤਾਂ ਕੋਈ ਨਹੀਂ, ਮਾੜਾ ਜਿਹਾ ਦੁੱਧ ਮਾਰ ਦੇ ਤੇ ਕਈ ਵਾਰੀ ਉੱਪਰਾਂ ਮੰਨ ਜਾਂਦੀਆਂ ਹੁਣ ਸਾਰੀ।
ਬਣਾ ਲਾ ਭਾਈ ਤਾਂ ਕਰਦਾ ਹੀ ਆ।
ਤੇ ਬੱਚੇ ਦੇ ਮਗਰ ਲਾ ਦੇ ਦੁੱਧ ਮਾੜਾ ਜਿਹਾ ਫਿਰ।
ਤੂੰ ਗੋੜਾ।
ਦੁੱਧ ਦੁੱਧ ਅੰਕਲ ਦੁੱਧ।
ਦੁੱਧ ਆ ਦੁੱਧ ਲਾ ਦੇ ਮਾੜਾ ਜਿਹਾ।
ਹਾਂ ਠੀਕ ਹੈ, ਮਾੜੇ ਮੋਟੇ ਫਲੈਟ ਹੈਗੇ ਆ।
ਐ ਇਸ ਤੋਂ ਫਲੈਟ ਨਹੀਂ ਆਣਾ ਇਸ ਤੋਂ ਫਲੈਟ।
ਬੜਾ ਵੱਡਾ ਜਿਹਾ ਲੱਗਦਾ ਦੇਖਣ ਚ ਪੂਰਾ।
ਨਾ ਨਾ, ਇੰਨਾ ਬੜਾ ਫਿਰ
ਫਿਰ
ਊਂ ਤਾਂ ਇਹ ਭੀੜਾ ਹੈ,
ਚੱਲੂਗਾ ਫਿਰ।
ਪੈਚ ਤਾਂ ਉਹ ਸਹੀ ਹਾਂ,
ਊਂ ਊਂ ਤਾਂ ਇਹ ਊਂ ਤਾਂ ਇਹ ਭੀੜਾ ਹੈ, ਊਂ ਇਹ ਉਹ ਹੈ ਵੱਡਾ।
ਇੰਨਾ ਕੁ ਤਾਂ ਫਿਰ ਤਲਾ ਉੱਚਾ ਹੋਊ।
ਤੇਰਾ ਪੈਰ ਉਹ ਹੈ ਥੋੜਾ ਜਿਹਾ ਚੌੜਾ ਨਾ,
ਨਾ ਨਹੀਂ ਹੈ।
ਸੋਹਣਾ ਲੱਗਦਾ ਪੈਰ। ਹਾਂ, ਨਾਈਕ ਦਾ
ਜਿਹੜੀਆਂ ਉਹ ਚੱਪਲਾਂ ਨੀ ਲਈਆਂ ਗੁਰਮੀਤ ਕੌਰ ਇਹ ਜਿਹੀ ਚੱਪਲਾਂ ਪਾ ਕੇ।
ਵਧੀਆ ਲੱਗਦਾ।
ਨਹੀਂ, ਉਹ ਪੁੱਤ ਨੇ ਕਹਾਂ ਆ ਦੇ ਪਏ ਆ ਬਾਰੀ ਚ
ਦੋ ਸੌ ਪੀਸ ਹੈ, ਦੋ ਸੌ ਬ੍ਰਾਂਡ ਦਾ ਇਹ। ਉਹ ਫਾਰਸੀ ਦੇ
ਆਹ ਆਹ
ਥੱਲੇ ਆ ਥੱਲੇ।
ਸਲੀਪਰ ਨੇਗੇ ਉਹ ਵੀ।
ਹਾਂ, ਫਿਰ ਸ਼ੀਸ਼ੇ ਹੀ ਬਹੁਤ ਸਾਫ਼ ਹੋ ਗਿਆ।
ਆ ਜਾ ਕਰ ਇੱਥੇ ਆ ਤਾਂ
ਦੱਸ ਤੂੰ ਹੁਣ ਕਿਹੜੇ ਕਿਹੜੇ ਕਿਹੜੇ
ਕਾਲਾ ਸਾਫ ਸ਼ੀਸ਼ਾ ਹੈ।
ਅਮਰੀਕੀ ਦੇ ਲੈ ਲਾ।
ਐਡੀਡਾਸ ਦੇ ਵੀ ਸੋਹਣੇ ਨੇ। ਹੋਰ ਹੈਗੇ ਨੇ, ਦਿਖਾਈ ਚੱਲ।
ਇਹ ਵਧੀਆ, ਸਭ ਤੋਂ ਵਧੀਆ ਹੈ।
ਲੈ, ਇਹ ਐਕਸ਼ਨ ਮਾਰਨ ਲੱਗ ਗਿਆ ਹੁਣ।
ਹਮ ਮੈਂ ਕਿ ਚੀਚੀ ਦੇ ਸੋਹਣੇ ਵੀ
ਹੈਂ? ਕੀ?
ਰੰਗ ਤਾਂ ਬਲੈਕ ਹੀ ਸੋਹਣਾ ਲੱਗਦਾ ਹਨਾ।
ਹਾਂ, ਬਲੈਕ ਬਲੈਕ।
ਹਾਂ।
ਬਲੈਕ ਇਹ ਰੰਗ ਆਈ ਜਾਣਗੇ ਵਧੀਆ।
ਜੇ ਤਾਂ ਬਲੈਕ ਕਲਰ ਚ ਹੈਗਾ ਫਿਰ ਤਾਂ ਦਿਖਾ ਦੇ, ਨਹੀਂ ਹੋਰ ਕਲਰ ਨਾ ਦਿਖਾਈ।
ਲੈ ਚਾਹ ਦੇ।
ਨਾ।
ਚੱਲ ਲੈ ਲਾ ਹੁਣ ਆਹੀ ਪਾਰ ਕੇ।
ਦੇਖ,
ਹੋਰ ਹੈ ਨਹੀਂ?
ਹੋਰ ਕਲਰ ਨੇ ਉਹ ਨੀਲੇ ਪੀ ਆਹ ਹੀ ਵਧੀਆ ਨੇ, ਉਹ ਤਾਂ ਬੜੇ ਬੜੇ ਬੜੇ।
ਬਲੈਕ ਚ ਨਹੀਂ ਹੈਗੀ।
ਇਹ ਵੀ ਵੱਡੇ ਵੱਡੇ ਜੀ ਆ ਗਏ।
ਸਲੀਪਰ ਤਾਂ ਹੀ ਹੋਣਗੇ।
ਫੇਰ ਹੀ ਪੈਂਦਾ ਮੁੜ ਕੇ।
ਦੇਖ ਬਈ, ਛੇਤੀ ਕਰ।
ਛੇਤੀ ਕਰ, ਹਫਤਾ ਲੈ ਕੇ ਜਾਣਾ।
ਮੈਂ ਐ ਨੇ ਐ ਨੇ
ਕੁਆਲਿਟੀ ਚੇਂਜ ਹੁੰਦੀ ਹੈ, ਕੁਆਲਿਟੀ
ਆਏ ਆਏ।
ਇਹਦੇ ਨਾਲ ਵੀ ਸੋਹਣੇ ਨੇ ਉਹ ਪਏ ਆ ਵੀ।
ਚੱਪਲਾਂ ਤੇ ਚੱਪਲਾਂ। ਹਾਂ,
ਤੈਨੂੰ ਕਿਹੜੇ ਵੱਧ ਸੋਹਣੇ ਲੱਗੇ ਦੋਨਾਂ ਚੋਂ?
ਨਹੀਂ ਅਰਸ਼, ਲੋਗੋ ਨਾਈਕੀ ਦਾ ਹੀ ਸੋਹਣਾ ਲੱਗਦਾ।
ਉਹ ਸੋਹਣੇ ਉਹ ਸੋਹਣੇ ਨੇ। ਇਹ ਤਾਂ ਆ ਵੀ ਪਈਆਂ ਨੇ ਤੇਰੇ ਕੋਲ ਇਹਦੇ ਨਾਲ ਦੀਆਂ।
ਊਈਂ ਐਡੀਡਾਸ ਦਾ ਲੋਗੋ ਹੀ ਨਹੀਂ ਸੋਹਣਾ ਹੁੰਦਾ ਨਾਲੇ। ਆਹ ਦੇਖ ਕਿੰਨਾ ਘੈਂਟ ਸ਼ੀਸ਼ਾ ਗਾ ਇਹਨਾਂ ਦਾ।
ਹੋਰ ਮੇ- ਮੇਰੇ ਵਾਲੇ ਚ ਦੇਖੋ ਚਾਚੀ, ਮੇਰੇ ਵਾਲੇ ਚ ਦੇਖੋ, ਮੇਰੇ ਵਾਲੇ ਚ ਦੇਖਿਓ, ਮੇਰੇ ਵਾਲੇ ਚ ਤਾਂ ਦੇਖੋ।
ਹਾਂ, ਕਿੰਨਾ ਸਾਫ ਵੇ ਆ ਜੋ ਕੋਈ ਨਾ।
ਹਾਂ ਵੇ।
ਬਾਲਾ ਕਲੀਅਰ ਮਾਰਦਾ ਤਾਂ ਚੱਕ ਕੇ। ਆ ਇਹਨੂੰ ਫੜ ਕੇ ਦੇਖੋ, ਇਹਨੂੰ ਬੰਦ ਕਰੋ।
ਹੁਣ ਫਿਰ
ਜਾਂਦੀ ਦਾ
ਕਿਲੋ ਹਲਦੀ, ਖੰਡ।
ਖੰਡ ਕਿੰਨੀ?
ਖੰਡ ਪੰਜ ਕਿਲੋ ਕਿ ਦਸ ਦਸ।
ਪੰਜ ਕਿਲੋ ਨਾਲ ਫਿਰ ਸਰਦਾ ਨਹੀਂ।
ਵਾਲਾ ਝੁੱਲੀ ਜਾਂਦਾ।
ਤੇ ਸਹੀ ਆ। ਅਹ ਕਾਲਾ ਨਮਕ ਕਾਕੇ, ਕਾਲਾ ਨਮਕ,
ਠੀਕ ਹੈ।
ਵਾਈਟ ਸੇਂਦਾ ਨਮਕ ਹੈ।
ਹਾਂ ਹਾਂ।
ਲਿਖਾਉਣਾ ਕਿੰਨੇ?
ਲਿਖਾ ਦੇ।
ਦੋ ਕਿ ਤਿੰਨ?
ਦੋ ਥੈਲੀਆਂ ਤਾਂ ਪਈਆਂ ਨੇ ਆਪਣੇ, ਇੱਕ ਸਿੰਦਾ ਦੀ, ਇੱਕ ਚਿੱਟੇ ਦੀ।
ਦੋ ਹੋਰ ਖਾ ਦਿੰਦੇ, ਦੋ ਸੇਂਦਾ ਨਮਕ ਜੀ।
ਦੋ ਥੈਲੀਆਂ ਲੈ ਲੈ।
ਕਾਲਾ ਕਿੰਨਾ ਪਾਣਾ ਜੀ?
ਕਾਲਾ ਨਮਕ ਛੋਟੀਆਂ ਛੋਟੀਆਂ ਥੈਲੀਆਂ ਜਿਹੀ ਹੁੰਦੀਆਂ ਨੇ, ਤਿੰਨ ਪਾ ਦਿਓ, ਚਾਰ ਪਾ ਚਾਰ ਪਾ ਦਿਓ।
ਸੌਂਫ, ਜੀਰਾ।
ਹਾਂ।
ਜੀਰਾ?
ਅੱਧਾ ਕਿਲੋ।
ਲੱਤਾਂ ਜਿਹੀਆਂ ਟੁੱਟੀ ਜਾਂਦੀਆਂ।
ਹਾਂਜੀ, ਅੱਧਾ ਕਿਲੋ ਕਰ ਦਿਓ।
ਬਹਿ ਜਾ।
ਸੌਂਫ?
ਕਿੱਥੇ ਨਾ।
ਥੈਲਾਂ ਕਰਕੇ ਆ।
ਸੌਂਫ ਵੀ ਅੱਧਾ ਕਿਲੋ ਕਰ ਦਿਓ। ਤੇ ਬਾਕੀ ਗੁੜ ਲਿਖਾਤਾ ਜੀ।
ਉਹ ਹਾਂ, ਫਿਰ ਦਸ ਕਿਲੋ।
ਤੇ ਇੱਕ ਅਹ, ਲਾਲ ਮਿਰਚ ਕਿਲੋ ਦਾ ਪੈਕਟ। ਹਲਦੀ?
ਹਲਦੀ ਲੈਣੀ ਆ।
ਸਹੀ ਰੱਖੋ। ਕਿੰਨੀ?
ਹਲਦੀ ਕਿਲੋ।
ਕਿਲੋ ਪਈ ਆ?
ਨਾ ਨਾ, ਹੈ ਨੀ ਕਿਲੋ।
ਫਿਰ ਕਿਲੋ ਦਾ ਸਰਜੂ।
ਅੱਧਾ ਕਿੱਲੋ ਦਾ ਪੈਕਟ ਸੀ, ਮੈਂ ਪਾ ਲਿਆ ਸੀ ਉਹ, ਕਿਲੋ ਬਹੁਤ ਹੈ।
ਕਿਲੋ ਦਾ ਬਹੁਤ ਹੈ।
ਕਿਲੋ ਹਲਦੀ ਕਰ ਦਿਓ।
ਠੀਕ ਹੈ।
ਹੋਰ ਤੇ ਇੱਕ ਚੌਲ ਕਰ ਦਿਓ ਦੋ ਕਿਲੋ।
ਦਸ ਕਿਲੋ।
Surf, Tide.
ਨੌ ਕਿਲੋ ਦੀ ਪੈਕਿੰਗ ਹੈ, ਕਿੰਨੇ ਬੈਠ ਦੇ?
ਨੌ ਵਾਲੀ ਲੈਣੀ ਹੈ ਕਿ ਚਾਰ ਵਾਲੀ ਲੈਣੀ ਹੈ?
ਨੌ।
ਨੌ ਵਾਲੀ ਵੀ ਲੈ ਲੈ।
ਅਹ ਭਾਂਡੇ ਲਈ ਸਾਬਣ ਕਰ ਦਿਓ ਜੀ, ਵਿਮ ਉਹ।
ਲਿਕੁਇਡ।
ਹਾਂਜੀ ਹਾਂਜੀ।
ਕਿੰਨੇ ਸੈੱਟ ਪਾ ਦਾਂ?
ਨਹਾਉਣ ਵਾਲੀ ਸਾਬਣ।
ਉਹ ਪਾ ਦਿਓ ਭਾਂਡੇ ਵਾਲੀਆਂ ਤਿੰਨ ਸੈੱਟ ਕਿ ਦੋ ਸੈੱਟ?
ਭਾਂਡਿਆਂ ਵਾਲੀਆਂ ਤਿੰਨ।
ਹੂੰ, ਤਿੰਨ ਸੈੱਟ ਕਰ ਦਿਓ ਜੀ। ਤੇ ਨਹਾਉਣ ਵਾਲੀ ਡੈਟੋਲ, ਤਿੰਨ ਸੈੱਟ ਡੈਟੋਲ ਦੇ ਕਰ ਦਿਓ।
ਠੀਕ ਹੈ।
ਹਾਂ। ਕਾਲੀ ਮਿਰਚ ਹੈਗੀ?
ਹਾਂ, ਕਾਲੀ ਮਿਰਚ ਪਈ ਹੈ, ਪਈ ਹੈ, ਉਹ ਮੀਂਹ ਵੱਡੀ ਲੈ ਕੇ।
ਹੋਰ ਹੋਰ ਕੀ ਚੀਜ਼ ਆ ਕਿਚਨ?
ਜੀਰਾ।
ਜੀਰਾ ਲਿਖਾਤਾ।
ਚਿੱਟਾ ਜੀਰਾ ਵੀ ਲੈ ਲਾ ਅੱਧਾ ਕਿੱਲੋ।
ਤੇ ਉਹ ਛੋਲੇ।
ਛੋਲੇ ਕਿਹੜੇ?
ਚਿੱਟੇ, ਕਾਲੇ।
ਹਾਂ, ਕਿਲੋ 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 ਕਿਲੋ।
ਹਾਂ, ਕਿਲੋ ਕਿਲੋ।
ਜੇ ਦੋ ਦੋ ਕਰਾਉਣੇ ਆ ਦੇਖ ਲਾਂਗੇ।
ਬਾਹਲੇ ਹੋ ਜਾਣਗੇ ਫਿਰ।
ਕਿਲੋ ਕਿਲੋ ਵਾਈਟ ਤੇ ਬਲੈਕ ਦੋਨੇ ਚਨੇ ਕਰ ਦੋ। ਦਾਲਾਂ ਚੋਂ?
ਦਾਲਾਂ ਤਾਂ ਦਲੀ ਮੂੰਗੀ ਵੀ ਪਈ ਹੈਗੀ, ਮਸਰੀ ਵੀ ਪਈ ਹੈ, ਸਾਬਤੀ ਵੀ ਪਈ ਹੈ।
ਸਾਬਤ ਵੀ ਪਈ ਆ। ਮੂੰਗੀ ਮਸਰੀ
ਪਈ ਆ ਉਹ ਵੀ।
ਜੇ ਕਿਲੋ ਕਰਾਉਣੀ ਹੈ ਕਰਾ ਲੈਂਦੇ ਆ।
ਕਰਾ ਲਾ ਫਿਰ ਕਿਲੋ।
ਇੱਕ ਕਿਲੋ ਜੀ ਮੂੰਗੀ ਮਸਰੀ ਕਰ ਦਿਓ।
ਬੇਸਨ ਕਰਾ ਲਈ।
ਹੋਰ?
ਸੌਂਫ ਵੀ ਕਰਾ ਲਈ ਮੈਂ।
ਸੌਂਫ ਵੀ ਕਰਾਤੀ, ਹਾਂ।
ਜੀਰਾ ਵੀ ਕਰਾ ਲਿਆ।
ਹਾਂ।
ਕੋਈ ਨਹੀਂ, ਆਪਾਂ ਪਾਣੇ।
ਹਾਲੇ ਪਾਓ ਉਹਨਾਂ ਨੂੰ ਕਰ ਇੱਕ ਬੇਸਨ।
ਬੇਸਨ, ਹਾਂ, ਬੇਸਨ।
ਬੇਸਨ ਦਿਓ ਜਿਹੜਾ ਪਹਿਲਾਂ ਹੀ ਦਿੱਤਾ ਸੀ ਤੁਸੀਂ, ਉਹ ਹੋਊਗੀ ਨਹੀਂ ਤਾਂ ਉਹਦੇ ਨਾਲ ਦੀ ਦੇ ਦਿਓ।
ਕਿੰਨਾ ਦੇਣਾ?
ਗੁੜ ਗੁੜ।
ਦੋ ਕਿੱਲੋ। ਪਕੌੜੇ ਤਾਂ ਘਰੇ, ਦੋ ਕਿੱਲੋ।
ਦੋ ਕਿਲੋ। ਹਾਂ, ਉਹ ਤਾਂ ਘਰੇ ਬਣਾਉਣਾ।
ਪਕੌੜੇ ਨੀ ਲੈਂਦੇ, ਪਕੌੜੇ ਘਰੇ।
ਦੋ ਕਿਲੋ ਸੋਇਆਬੀਨ ਦੀ ਬੜੀ।
ਉਹ ਲੈ ਲਾ।
ਦੋ ਡੱਬੇ।
ਦੋ ਡੱਬੇ ਲੈ ਲਾ, ਹਾਂ।
ਦੋ ਡੱਬੇ ਸੋਇਆਬੀਨ ਦੀ।
ਤੇ ਮਾਂਹ ਛੋਲੇ ਦੀ ਦਾਲ ਲੈ ਲਈ।
ਕਿਲੋ ਕਿ ਦੋ ਕਿਲੋ?
ਦੋ ਕਿੱਲੋ।
ਦੋ ਕਿਲੋ ਮਾਂਹ ਛੋਲੇ ਕਰ ਦਿਓ ਜੀ।
ਅੱਧੀ ਚੀਜ਼ਾਂ ਪਾ ਕੇ।
ਹੋਰ
ਸ਼ੱਕਰ।
ਹਾਂ, ਸ਼ੱਕਰ ਦੇ ਦਿਓ ਜੀ, ਤਿੰਨ ਕਿਲੋ ਸ਼ੱਕਰ ਕਰ ਦਿਓ ਜੀ।
ਪੈਕਟ ਵਾਲੀ ਆਉਂਦੀ ਹੈ।
ਕਿੱਥੇ ਕਰਕੇ ਉੱਠਣਾ ਮੈਂ
ਪੈਕਟ ਵਾਲੀ ਲੈ ਕੇ ਆਉਂਦੇ ਜਿਹੜੀ ਦੇਸੀ ਵਾਲੀ, ਉਹ ਕਰ ਦਿਓ ਜੀ।
ਲਵਾ ਕੇ
ਤੇ ਬੂੰਦੀ ਦੇ ਪੈਕਟ ਕਰ ਦਿਓ।
ਇਹ ਬਾਤ ਉਧਰੋਂ ਆਇਆ ਮੈਂ।
ਉਹ ਪੰਜ ਸਾਲ ਹੋ ਗਏ ਤੈਨੂੰ ਪੁੱਛ।
ਵਧੀਆ ਚੱਲਦਾ ਕੰਮ।
ਹੋਰ ਕੀ।
ਤੇਲ ਤਾਂ ਨਹੀਂ ਲੈਣਾ ਉਹਨੇ?
ਥੋੜੇ ਦਾ ਲੈ ਲੈ ਛੋਟਾ।
ਇੱਕ ਸ਼ੀਸ਼ੀ ਜਿਹੀ ਲੈ ਲੈਂਦੇ ਹੈ ਨਹੀਂ ਗਾ ਆਪਣੇ।
ਹਾਂ। ਇੱਕ ਸੌ ਚਿੱਟਾ ਜੀਰਾ ਕਹਿਣਾ ਉਹਨੇ।
ਲਿਖਿਆ ਤਾਂ
ਲਿਖਾਦਾ ਅੱਧਾ ਕਿਲੋ ਫਿਰ ਸੌਂਫ ਵੀ ਅੱਡ ਲੈ ਲਿਓ, ਅੱਧਾ ਕਿਲੋ ਅਦਰਕ ਅੱਧਾ ਕਿਲੋ।
ਚੌਲ ਚਾਰ ਸੌ ਕਿਲੋ ਜੀ, ਕਿਲੋ ਨਿੱਕ ਦੇ ਤਿੰਨ ਸੈੱਟ। ਸੈੱਟ ਨਿੱਕ ਦੇ ਤਿੰਨ ਸੈੱਟ।
ਕਲੀਨਿਕ ਪਲੱਸ ਸ਼ੈਂਪੂ ਦੇ ਦਿਓ ਜੀ ਇੱਕ।
ਨਿੱਕ ਮੰਚੀ ਨੇ ਨਹੀਂ ਕੱਢੀ।
ਨਾ ਮੈਂ ਕੱਢੀ।
ਤੈਨੂੰ ਟਰੋਲ ਦੇ ਲੈ ਕਲੀਨਿਕ ਪਲੱਸ ਦੇ ਪਹੁੰਚ ਵੀਰ।
ਨਹੀਂ, ਬ- ਬੋਤਲ ਦੇ ਦਿਓ, ਬੋਤਲ।
ਹੈਂ? ਹਾਂ।
ਬੋਤਲ ਦੇ ਨਹੀਂ।
ਬੋਤਲ ਦੇ ਦਿਓ।
ਹੋਰ ਕੁਛ?
ਉਹ ਦੋ ਮਿੰਟ ਬੈਠੋ, ਦੋ ਮਿੰਟਾਂ ਚ ਪਾ ਇਹ ਚੀਜ਼ਾਂ ਵਧੀਆ ਨੇ।
ਹਾਂ, ਕਹਿੰਦਾ ਕੋਈ ਦਾਣਾ ਵੀ ਮੈਂ ਕਿਹਾ
ਨਾ ਨਾ, ਜਮਾ ਸੌ ਪਰਸੈਂਟ ਪਿਓਰ, ਨਾਲੇ ਪਿਓਰ ਰੋਮੀ ਨਹੀਂ ਆਉਂਦਾ ਇੱਥੇ। ਅੱਧਾ ਕਿਲੋ
ਹਾਂ, ਅੱਧਾ ਕਿਲੋ।
ਲੈ ਲੈ ਲੈ, ਠੀਕ ਹੈ, ਚੱਲਦਾ ਨਾ
ਲੈ ਲਿਓ ਕੋਈ।
ਤਾਂ ਪੰਜ ਦਾ ਸਾਫ ਹੋ ਗਿਆ।
ਦੋ ਦਾ
ਕੀ ਹੈ ਇਹ?
ਕਾਲਾ।
ਤੇ ਉਹ ਉੱਤਮ ਦਾ ਜਿੱਥੇ ਵਧੀਆ ਹੁੰਦੀ।
ਮੈਂ ਕਹੀ
ਚੌਲ ਦੋ ਕਿਲੋ ਬਹੁਤ ਆ। ਕਿਹੜੇ ਪਏ ਨੇ?
ਡੱਬੇ ਵੀ ਪੈਣ।
ਇਹ ਤੋਂ ਮੇਰੇ ਕੋਲ ਲੱਗੀ ਰਿਹਾ।
ਸਾਰਾ
ਇਹ ਵਾਈਪਰ ਦੂਸਰਾ ਨਹੀਂ ਹੈਗਾ ਜੀ?
ਲੈ ਕੇ
ਰਾਤ ਨੂੰ ਤੁਹਾਨੂੰ ਅਸੀਂ ਅੱਜ ਖੁੱਲੀ ਦਾ ਵੀ ਸੈਂਪਲ ਦੇਵਾਂ।
ਹੈ ਪਾਪੜ ਉਹ ਵਾਲੇ ਲੈ ਲੈ ਦੋ ਪੈਕਟ, ਪੰਜਾਹ ਰੁਪਈਏ ਦਾ ਇੱਕ ਸੀਗਾ।
ਆ ਮਿੱਟੀ ਤੇ
ਮਿਰਚ ਹੈ ਨਹੀਂ ਇਹ 'ਚ।
ਧਾਰ ਕੱਢ ਲਿਆ ਪਹਿਲਾਂ, ਕਹਿੰਦੇ ਮਿਰਚ ਨਹੀਂ ਹੈਗੀ।
ਇੱਕ ਜਾਣੇ ਧਾਰ ਕੱਢ ਲਓ, ਇੱਕ ਜਾਣੇ ਰੋਟੀ ਪਕਾ ਲਓ।
ਆਟਾ ਦੇਖਾਂ ਕਿਵੇਂ ਆ ਪੁੱਤਰ? ਪੁੱਤਰੂ ਪੱਲਾ ਸਵਾਦ ਆ। ਆਟਾ ਤਾਂ ਵਾਧੂ ਪਿਆ ਜੀ।
ਉਹਨੂੰ ਕਹਿ ਦਿੰਦੀ ਐ ਤਾਂ ਬਿਮਾਰ ਹੋ ਗਏ ਅੰਕਲ, ਦਵਾਈ ਲੈ ਕੇ ਆਏ ਆ ਹਨਾ।
ਲੋ ਜੀ, ਆਪਾਂ ਨਾ ਬੁਢਲਾਡੇ ਗਏ ਸੀਗੇ ਦਵਾਈ ਲੈਣ, ਦਾਲ ਦੂਲ ਆਪਾਂ ਬਣਾ ਗਏ ਸੀਗੇ।
ਇਹ ਦੀਦੀ, ਇਹ ਚ ਪਾਣੀ ਨਹੀਂ ਹੋਰ ਪਾਉਣ ਵਾਲਾ। ਦਾਲ ਆਪਾਂ ਬਣਾ ਗਏ ਸੀ ਤੇ ਆਟਾ ਆਪਣਾ ਪਿਆ ਗਾ, ਤੇ ਹੁਣ ਇੱਕ ਜਣੀ ਬਣਾ ਦੂ ਰੋਟੀਆਂ, ਇੱਕ ਜਣੀ ਰੋਟੀਆਂ ਬਣਾ ਦੂਗੀ ਤੇ ਇੱਕ ਜਣੀ ਧਾਰਾਂ ਦਾ ਕੰਮ ਨਿਬੇੜ ਦੂਗੀ ਤੇ ਛੇਤੀ ਛੇਤੀ, ਕਿਉਂਕਿ ਸੀਰੀ ਨੇ ਆਪਣੇ ਜਾਣਾ ਹੁੰਦਾ, ਉਹਦੇ ਕਰਕੇ ਕਾਹਲੀ ਹੁੰਦੀ ਆ। ਹੁਣ ਤਾਂ ਕੋਈ ਚੱਕਰ ਨਹੀਂ, ਹੁਣ ਤਾਂ ਆਪਾਂ ਰੋਟੀ ਲੇਟ ਹੀ ਖਾਂਦੇ ਆ ਨਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਸ ਉਹਦੇ ਕਰਕੇ ਸ਼ਹਿਰ ਚਲੇ ਗਏ ਨਾ, ਉਹਦੇ ਕਰਕੇ ਲੇਟ ਹੋ ਗਿਆ ਕੰਮ। ਤੇ ਦਵਾਈ ਲੈਣ ਗਏ ਸੀਗੇ।
ਤੇਰੀ ਮੱਝ ਵੇਚੀ ਹੈ, ਜਿਹੜੀ ਵੇਚੀ ਉਹਦਾ ਸੰਗਾ ਕਿੱਥੇ ਆ?
ਆ ਗਿਆ ਉਹ। ਉਹੀ ਆ ਇਹ ਮੈਂ ਇੱਥੇ ਘਰਿਆ ਹੋਇਆ ਰੋਜ਼ ਤੇ ਲਿਆ ਜਾਂਦਾ।
ਤੂੰ ਤੈਨੂੰ ਪਤਾ ਨਹੀਂ ਮੱਝ ਲਿਆਂਦੀ ਆਪਾਂ?
ਹਾਂ।
ਲੱਗ ਗਿਆ ਪਤਾ?
ਹਾਂ।
ਓਏ, ਉੱਠਣਾ ਪੈਂਦਾ ਰਾਤ ਨੂੰ, ਨਹੀਂ ਤੁਹਾਨੂੰ। ਇਹ ਕਿਹੜਾ ਮੂਰਾ, ਇਹ ਤਾਂ ਵੱਢਦਾ ਨੇ ਯਾਰ। ਚੱਲ ਨਿਕਲ ਗਈ। ਆ ਦੇਖ।
ਜਮੀ ਵੀਹ ਰੁਪਏ ਵਾਲੀ ਪਾਰ ਕੀ ਹੈ।
ਮੂਲੀਆਂ ਦਾ ਤਾਂ ਇੱਕ ਯਾਰ ਉਦੋਂ ਐ ਹੁੰਦਾ ਵੀ ਵੇਚਣੀ ਹੁੰਦੀ ਆ ਅਗਲੇ ਨੇ, ਸੋਹਣੀ ਬਣ ਜਾਂਦੀ ਆ ਮੂਹਰੀ ਨਾਲ, ਪਸ਼ੂ ਦਾ ਰੋਹ ਬਣ ਜਾਂਦਾ। ਹੂੰ।
ਖਾ ਲਿਆ ਪੱਲਾ?
ਹੋਰ।
ਠੰਡ ਉਹ ਪੀ ਲੈ ਲ- ਕੀ ਸੀ ਉਹ?
ਨਾ।
ਹੈ?
ਨਾ, ਗਰਮ ਸੀ ਉਹ।
ਗਰਮ ਹੋ ਗਿਆ ਫਰਿੱਜ। ਮੈਂ ਤੇਰੇ ਵਾਸਤੇ ਸਪੈਸ਼ਲ ਲਈ ਆ, ਜਿਹੜਾ ਉਹ ਛੋਟਾ ਜਿਹਾ ਦਿੱਤਾ ਸੀ ਉਹਨਾਂ ਨੇ। ਖਾਣ ਵਾਲੇ ਦਿੱਤੇ ਸਾਨੂੰ ਪੀਣ ਨੂੰ। ਇਹ ਪੀ ਕੇ ਮੈਂ ਤੈਨੂੰ ਲਿਆਂਦਾ। ਗਰਮ ਗਰਮ ਹੋ ਗਿਆ ਉਹ।